ਬਸੰਤ ਪੰਚਮੀ ਦੇ ਤਿਉਹਾਰ ਤੋਂ ਇੱਕ ਦਿਨ ਪਹਿਲਾਂ ਖੰਨਾ ਪੁਲਿਸ ਵੱਲੋਂ ਚਾਈਨਾ ਡੋਰ ਵੇਚਣ ਵਾਲਿਆਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ। ਪੁਲਿਸ ਨੇ ਦੋ ਮਾਮਲਿਆਂ ਵਿੱਚ ਕੁੱਲ 4 ਨੂੰ ਕਾਬੂ ਕਰ 448 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ। ਐਸਐਸਪੀ ਖੰਨਾ ਅਸ਼ਵਨੀ ਗੋਟਿਆਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਅਤੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਕਾਬੂ ਕਰਨ ਲਈ ਵਿਸ਼ੇਸ਼ ਮੁਹਿੰਮ ਚਲਾਈ ਗਈ, ਜਿਸ ਦੇ ਤਹਿਤ ਪੁਲਿਸ ਪਾਰਟੀ ਨੇ ਚਾਰ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਕੁੱਲ 448 ਗੱਟੂ ਚਾਈਨਾ ਡੋਰ ਬਰਾਮਦ ਕੀਤੀ।
ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਗੱਟੂ ਸੀ ਤੇ ਕਿਹਨਾਂ ਕੋਲ ਫੜੇ ਗਏ?
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਖੰਨਾ ਸ਼੍ਰੀ ਅਸ਼ਵਨੀ ਗੋਟਿਆਲ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਥਾਣਾ ਸਦਰ ਡੀਐਸਪੀ ਸਬ ਡਿਵੀਜ਼ਨ ਸ਼੍ਰੀ ਅਮਨ ਭਾਟੀ ਜੀ, ਐਸਐਚਓ ਸਦਰ ਸੁਖਵਿੰਦਰ ਸਿੰਘ ਜੀ, ਸਪੈਸ਼ਲ ਬ੍ਰਾਂਚ ਇੰਚਾਰਜ ਜਰਨੈਲ ਸਿੰਘ ਜੀ, ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਬਿਹਤਰੀਨ ਕੰਮ ਕਰਦੇ ਹੋਏ 448 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਨੇ। ਦੋ ਮੁਕੱਦਮੇ ਦਰਜ ਹੋਏ ਨੇ ਜੀ, ਮੁਕੱਦਮਾ number 12, 13, relevant sections of BNS, Wild Life Protection Act ਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਸੈਕਸ਼ਨਸ ਦੇ ਤਹਿਤ ਅਸੀਂ ਇਹ ਮੁਕੱਦਮੇ ਦਰਜ ਕੀਤੇ ਨੇ। ਇਹਨਾਂ ਦੇ ਵਿੱਚ ਚਾਰ ਦੋਸ਼ੀ ਨੇ ਕੁੱਲ। ਜਿਹੜਾ ਪਹਿਲਾ ਮੁਕੱਦਮਾ ਹੈ ਜੀ, ਮੁਕੱਦਮਾ ਨੰਬਰ 12, ਉਹਦੇ ਵਿੱਚ 400 ਗੱਟੂ ਬਰਾਮਦ ਹੋਏ ਨੇ। ਜੀਟੀ ਰੋਡ ਖੰਨਾ ਦੇ ਉੱਤੇ ਚੈਕਿੰਗ ਕਰਦਿਆਂ ਹੋਇਆਂ ਤਿੰਨ ਬੰਦੇ ਈ ਰਿਕਸ਼ਾ ਦੇ ਉੱਤੇ 400 ਗੱਟੂ ਜਿਹੜੇ ਸੀ ਤਰਪਾਲ ਨਾਲ ਕਵਰ ਕਰਕੇ ਉਹ ਲੈ ਕੇ ਆ ਰਹੇ ਸੀ। ਸਾਡੀ ਟੀਮ ਨੇ ਬਿਹਤਰੀਨ ਕੰਮ ਕਰਦੇ ਹੋਏ ਇਹਨਾਂ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਕੇ ਦੌਰਾਨੇ ਚੈਕਿੰਗ ਇਹ ਪਤਾ ਲੱਗਿਆ ਕਿ ਇਹਨਾਂ ਦੇ ਕੋਲੇ ਇਹ ਜੋ ਇਲੀਗਲ ਹੈਗਾ, ਡੀਸੀ ਸਾਹਿਬ ਨੇ ਟੋਟਲ ਬੈਨ ਲਗਾਇਆ ਹੋਇਆ on use, sale, purchase of China ਡੋਰ, ਉਸ ਵਿੱਚ ਇਹ ਬਰਾਮਦਗੀ ਹੋਈ ਹੈਗੀ ਹੈ। ਦੂਸਰਾ ਹੈਗਾ ਜੀ ਮੁਕੱਦਮਾ ਨੰਬਰ 13, ਜਿਹਦੇ ਵਿੱਚ ਸਕੂਟਰੀ ਦੇ ਉੱਤੇ ਲੜਕਾ ਸੀ ਆਸ਼ੂ, ਜਿਹੜਾ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ। ਉਹ 48 ਗੱਟੂ ਜਿਹੜੇ ਸੀ ਉਹ ਜੋ ਕਿ ਪੈਦਲ ਖੰਨਾ ਦੇ ਵਿੱਚ ਸੇਲ ਕਰਦਾ ਸੀ ਪਤੰਗਾਂ ਵਾਲਿਆਂ ਨੂੰ, ਉਹਦੀ ਅਸੀਂ ਦੌਰਾਨੇ ਚੈਕਿੰਗ ਚੌਂਕੀ ਕੋਰਟ ਦੇ ਸਾਹਮਣੇ ਚੈਕਿੰਗ ਕਰਦਿਆਂ ਹੋਇਆ ਇਸ ਨੂੰ ਰਿਕਵਰ ਕੀਤਾ ਹੈਗਾ।
ਕਿੱਥੋਂ ਆ ਰਹੇ ਸੀ ਜੀ ਡੋਰ ਜਿਹੜੀ ਇਹ 400 ਗੱਟੂ ਕਿੱਥੋਂ ਆਇਆ ਤੇ ਕਿੱਥੇ ਇਹਨਾਂ ਨੂੰ ਸਪਲਾਈ ਕਰਨਾ?
ਜੀ, ਇਹ ਸਾਰਾ ਲੁਧਿਆਣੇ ਤੋਂ ਲੈ ਕੇ ਆਂਦਾ ਜਾ ਰਿਹਾ ਸੀ ਮਾਲ। ਦੇਖੋ, ਪਰਪਸ ਤਾਂ ਬੇਸਿਕਲੀ is easy money, ਸਸਤਾ ਸਮਾਨ ਖਰੀਦੋ, ਖੰਨੇ ਵਿੱਚ ਆ ਕੇ ਮਹਿੰਗਾ ਵੇਚੋ ਅਤੇ ਉਹਦੇ ਵਿੱਚੋਂ ਦੀ ਪੈਸੇ ਕਮਾਓ, ਠੀਕ ਹੈ। ਪਰ ਇਹ, ਹਾਂਜੀ।
ਮੇਨ ਟਾਰਗੇਟ ਤਾਂ ਖੰਨੇ ਦਾ ਸੀ ਕਿ ਹੋਰ ਵੀ ਸ਼ਹਿਰਾਂ 'ਚ ਕੋਈ?
ਖੰਨੇ ਦਾ ਹੀ ਸੀ ਜੀ ਮੇਨਲੀ, ਜੋ ਸਾਡੇ ਹੁਣ ਤੱਕ ਪੁੱਛਗਿੱਛ ਵਿੱਚ ਸਾਹਮਣੇ ਆਇਆ ਹੈਗਾ ਹੈ। ਜਿਹੜਾ ਆਸ਼ੂ ਸੀ, ਲੁਧਿਆਣੇ ਦਾ ਰਹਿਣ ਵਾਲਾ ਲੜਕਾ ਹੈ, ਉਹ ਇੱਥੇ ਪੈਦਲ ਚੱਲ ਕੇ ਖੰਨੇ ਦੇ ਬਾਜ਼ਾਰਾਂ ਵਿੱਚ ਹੀ ਆਮ ਲੋਕਾਂ ਨੂੰ ਵੇਚਦਾ ਸੀ।
ਮੈਡਮ, ਜਿਵੇਂ ਤੁਸੀਂ ਇਹਨਾਂ ਨੂੰ ਫੜਿਆ ਹੈ, ਜਿੱਥੋਂ ਮਾਲ ਆਇਆ ਹੈ, ਉੱਥੇ ਇਨਕੁਆਇਰੀ ਵੀ ਹੋਊਗੀ ਤੇ ਜਿਨ੍ਹਾਂ ਨੂੰ ਅੱਗੇ ਦਿੱਤਾ ਜਾ ਰਿਹਾ ਸਮਾਨ, ਉੱਥੇ ਵੀ ਕੋਈ?
ਬਿਲਕੁਲ, ਬਿਲਕੁਲ ਜੀ, ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ, ਅੱਗੇ ਕਿਹਨੂੰ ਵੇਚਣ ਜਾ ਰਿਹਾ ਸੀ, ਕੀ ਉਹ ਅੱਗੇ ਵੀ ਸੇਲ ਕਰਦੇ ਨੇ ਜਾਂ ਉਹ ਪਰਸਨਲੀ ਕੰਜ਼ਿਊਮ ਕਰਦੇ ਨੇ, ਤੇ ਪਿੱਛੋਂ ਜਿੱਥੋਂ ਲੈ ਕੇ ਆਂਦਾ ਸੀ ਉਹ ਕਿੱਥੇ ਕਿੱਥੇ ਹੋਰ ਸਪਲਾਈ ਕਰ ਰਹੇ ਨੇ, ਅਸੀਂ ਉਹ ਐਂਗਲਸ ਦੇ ਉੱਤੇ ਕੰਮ ਕਰ ਰਹੀ ਹੈ ਸਾਡੀ ਲੋਕਲ ਪੁਲਿਸ।
ਇਹਦੇ ਉੱਤੇ ਜੀ 223, 125, 110 BNS, 51 ਤੇ 29 Wild Life Protection Act, 15 Environment Protection Act ਦੇ ਤਹਿਤ ਮੁਕੱਦਮੇ ਦਰਜ ਹੋਏ।
ਮੈਮ, ਜਿਹੜੇ ਇੱਥੇ ਖੰਨੇ ਦੇ ਵਿੱਚ ਹੋਰ ਜਿਹੜੇ ਦੁਕਾਨਦਾਰਾਂ ਤੇ ਜਿਹਨਾਂ ਸੇਲ ਕਰਨ ਜਾਂ ਉਹ 'ਤੇ ਵੀ ਕਾਨੂੰਨੀ ਕਾਰਵਾਈ?
ਦੇਖੋ, ਸਾਡੀ ਟੀਮ ਨੇ ਤੁਹਾਡੀ, ਦੇਖੋ, ਬਰਾਮਦਗੀ ਬਹੁਤ ਕੁਝ ਬੋਲਦੀ ਹੈ ਕਿ ਸਾਡੀ ਟੀਮ ਨੇ ਬਹੁਤ ਬਿਹਤਰੀਨ ਕੰਮ ਕੀਤਾ ਹੈ। ਇਨ ਦ ਪਾਸਟ ਆਲਸੋ ਅਸੀਂ ਲਗਾਤਾਰ ਜਿੰਨੀਆਂ ਕਾਈਟ ਸੈਲਿੰਗ ਸ਼ਾਪਸ ਹੈਗੀਆਂ ਨੇ ਸਾਡੀਆਂ ਸਾਰੀਆਂ ਪੁਲਿਸ ਦੀਆਂ, ਲੋਕਲ ਪੁਲਿਸ ਜਿਹੜੀ ਹੈਗੀ ਆ ਉਹ ਵਿਜ਼ਿਟ ਕਰਦੀ ਰਹੀ ਹੈ, ਰੈਂਡਮਲੀ ਚੈੱਕ ਕਰਦੀ ਰਹੀ ਹੈ। ਅਸੀਂ ਪਬਲਿਕ ਐਡਰੈਸ ਸਿਸਟਮ ਰਾਹੀਂ ਵੀ ਲੋਕਾਂ ਨੂੰ ਮੁਨਿਆਦੀ ਕਰਾਉਂਦੇ ਰਹੇ ਹਾਂ ਕਿ ਇਸ ਨੂੰ ਬੈਨ ਕੀਤਾ ਹੋਇਆ ਹੈ, ਸੋ ਇਸ ਦੀ sale purchase should not be encouraged in any way.
ਤੇ ਮੈਮ, ਜਿਵੇਂ ਕੱਲ੍ਹ ਬਸੰਤ ਪੰਚਮੀ ਦਾ ਤਿਉਹਾਰ ਹੈਗਾ, ਕੱਲ੍ਹ ਦੇ ਉੱਤੇ ਕੀ ਪੁਲਿਸ ਕਰ ਰਹੀ ਹੈ?
ਅਸੀਂ ਪੂਰੇ ਐਕਟਿਵ ਹੈਗੇ ਹਾਂ ਜੀ, ਤਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਨਾ ਹੀ ਅਸੀਂ ਖਰੀਦਣ ਵੇਚਣ ਵਾਲੇ ਨੂੰ ਬਖਸ਼ਣਾ ਹੈਗਾ। ਮਾਨਯੋਗ ਐਸਐਸਪੀ ਸਾਹਿਬ ਦੀਆਂ ਬਹੁਤ ਕਲੀਅਰ ਡਾਇਰੈਕਸ਼ਨਸ ਹੈਗੀਆਂ ਨੇ ਕਿ ਅਸੀਂ ਬਖਸ਼ਾਂਗੇ ਨਹੀਂ ਜੀ।
ਮੈਡਮ, ਕੋਈ ਫੋਨ ਨੰਬਰ ਐਸਾ ਜਿਹਦੇ ਉੱਪਰ ਜੇ ਕੋਈ ਮਤਲਬ ਡੋਰ ਪਤੰਗ ਉਡਾ ਰਿਹਾ ਹੈ ਚਾਈਨਾ ਡੋਰ ਨਾਲ, ਕੋਈ ਤੁਹਾਨੂੰ ਮਤਲਬ ਕਨੈਕਟ ਕਰਨਾ ਚਾਹੁੰਦਾ ਹੋਵੇ ਕੋਈ ਐਸਾ ਨੰਬਰ?
ਠੀਕ ਹੈ ਜੀ। ਬਿਲਕੁਲ, ਸਾਡੀ ਲੋਕਲ ਪੁਲਿਸ ਹਰ ਵਕਤ ਮੁਸਤੈਦ ਹੈਗੀ ਆ ਜੀ। ਤੁਸੀਂ ਥਾਣਾ ਸਦਰ ਦੀ ਨੰਬਰ ਦੇ ਉੱਤੇ ਕਾਲ ਕਰਕੇ ਸਾਨੂੰ ਦੱਸ ਸਕਦੇ ਹੋ, ਸਪੈਸ਼ਲ ਬ੍ਰਾਂਚ ਨੂੰ ਇਨਫੋਰਮ ਕਰ ਸਕਦੇ ਹੋ। ਅਸੀਂ ਇਮੀਡੀਏਟਲੀ ਅਰੈਸਟ ਪਾਵਾਂਗੇ, ਰੇਡ ਕਰਾਂਗੇ, ਚੈੱਕ ਕਰਾਂਗੇ।
ਮੈਮ, ਇੱਕ ਬੱਚਿਆਂ ਵੱਲੋਂ ਵੱਡੇ ਡੀਜੇ ਸਪੀਕਰ ਲਾ ਕੇ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਉਹਨਾਂ ਤੇ ਕੀ ਕਾਰਵਾਈ ਹੋਊਗੀ?
ਦੇਖੋ, ਵੈਸੇ ਡੀਜੇ ਦੇ ਜਿਹੜੇ ਟਾਈਮ ਹੈਗੇ ਨੇ ਉਹ ਨਾਈਟ ਟਾਈਮਸ ਦੇ ਵਿੱਚ ਮੋਸਟਲੀ ਬੈਨਡ ਹੈਗਾ। ਉਹ ਲੋਕਲ ਛੋਟੇ ਛੋਟੇ ਲੜਕੇ ਜਿਹੜੇ ਹੈਗੇ ਨੇ ਉਹ ਮੋਸਟਲੀ ਆਪਣੇ ਰੈਜ਼ੀਡੈਂਸ ਤੱਕ ਹੀ ਲਗਾਉਂਦੇ ਨੇ, ਪਰ ਜੇ ਕੋਈ ਇਸ ਤਰ੍ਹਾਂ ਦਾ ਹੋਏਗਾ ਜਿਹੜਾ ਪਬਲਿਕ ਨਿਊਸੈਂਸ ਕ੍ਰੀਏਟ ਕਰੇਗਾ, we'll surely check it.
Ma'am, public Ki message ਦੇਣਾ ਚਾਹੁੰਦੇ ਹੋ, ਕੱਲ੍ਹ ਬਸੰਤ ਪੰਚਮੀ ਦਾ ਤਿਉਹਾਰ ਹੈ?
ਦੇਖੋ ਜੀ, ਬਸੰਤ ਪੰਚਮੀ ਦਾ ਤਿਉਹਾਰ ਹੈਗਾ ਹੈ, ਬੜੇ ਹੋਸ਼ੋ ਹੁਲਾਸ ਨਾਲ ਮਨਾਇਆ ਜਾਂਦਾ ਹੈ ਤੇ ਮੇਰਾ ਸਾਰਿਆਂ ਨੂੰ ਇਹੀ ਮੈਸੇਜ ਹੈਗਾ ਹੈ ਕਿ ਆਪਾਂ ਇਸ ਨੂੰ ਮਨਾਈਏ, ਪਰ ਇਹ ਜਾਨਲੇਵਾ ਨਹੀਂ ਹੋਣਾ ਚਾਹੀਦਾ। ਪਤੰਗ ਇੱਕ ਬਹੁਤ ਵਧੀਆ ਸ਼ੌਂਕ ਦੀ ਗੱਲ ਹੈ, ਬੱਚੇ ਬੜੇ ਚਾਅ ਨਾਲ ਉਡਾਉਂਦੇ ਨੇ, ਪਰ ਡੋਰ ਜਿਹੜੀ ਹੈਗੀ ਹੈ ਚਾਈਨਾ ਡੋਰ ਦੇ ਨਾਲ ਅਸੀਂ ਕਿਸੇ ਪੰਛੀ ਨੂੰ, ਕਿਸੇ ਇਨਸਾਨ ਦੀ ਜਾਨ ਨੂੰ ਖਤਰਾ ਹੋਵੇ, ਇਹ ਬੇਹੱਦ ਨਿੰਦਣਯੋਗ ਹੈਗਾ ਤੇ ਅਸੀਂ ਬਖਸ਼ਾਂਗੇ ਨਹੀਂ ਜੇ ਕਿਸੇ ਦੇ ਕੋਲੇ ਇਸ ਦਾ ਇਸਤੇਮਾਲ ਕੀਤਾ ਕਰਦਾ ਪਾਇਆ ਗਿਆ ਹੈਗਾ ਜਾਂ ਕੋਈ ਵੇਚਣ ਖਰੀਦਣ ਆਇਆ ਹੈਗਾ।
ਡਿਪਟੀ ਸਾਹਿਬ, ਇੱਕ ਪਲੀਜ਼ ਇੱਕ ਇਹ ਜਿਹੜੀ ਸੈਕਸ਼ਨ ਇਹਦੇ ਅੰਡਰ ਲਾਈ ਹੈ ਇਹਨਾਂ ਦੇ ਉੱਪਰ, ਉਹਦੇ ਅੰਡਰ ਕਿੰਨੀ ਇੰਪ੍ਰਿਜ਼ਨਮੈਂਟ ਦਾ ਹੈਗਾ ਐਂਟਾਈਟਲਮੈਂਟ?
ਜੀ। ਦੇਖੋ, ਜਦੋਂ ਅਸੀਂ, ਹਾਂਜੀ, ਜਦੋਂ ਅਸੀਂ ਵਾਈਲਡ ਲਾਈਫ ਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਲਗਾ ਦਿੰਦੇ ਹੈਗੇ ਆ ਤਾਂ ਉਹਦੇ ਵਿੱਚ ਸਟ੍ਰਿੰਜੈਂਟ ਪਨਿਸ਼ਮੈਂਟ ਹੈਗੀ ਹੈ, ਉਹਦੇ ਵਿੱਚ ਸਟ੍ਰਿੰਜੈਂਟ ਪਨਿਸ਼ਮੈਂਟ ਹੈਗੀ ਹੈ ਜੀ।
निराशा के अंधेरे में आशा की किरण।
मैंने मित्तल आई केयर सेंटर से मोतियाबिंद का ऑपरेशन कराया। बहुत अच्छे ढंग से ऑपरेशन हुआ। मैं बहुत प्रसन्न हूँ।
Mittal Eye Care Centre, Khanna. Doctor Nitin Mittal, eye specialist.
यहाँ हज़ारों लोग सफ़ेद मोतिया, काला मोतिया, तिरछापन और रेटिना जैसी मुश्किल समझे जाने वाली प्रॉब्लम से छुटकारा पा चुके हैं।
With high tech and ultra modern technology और एक्सपीरियंस जो मित्तल आई केयर सेंटर को बनाता है super speciality hospital, relaxful and painful environment.
बिना किसी टांके या इंजेक्शन से इलाज, शुगर से आई सोजिश का लेजर से इलाज और तिरछेपन, भेंगापन के साथ साथ आंखों की रोशनी कम होने जैसी तमाम बीमारियों का इलाज किया जाता है। Doctor Ankita Gupta, skin and laser specialist.
हमारे यहाँ अनचाहे बालों का, कील मुहासे, जख्म, एक्ने स्कार्स, तिल मुहासे, धब्बे, टैटू रिमूवल, सब लेटेस्ट मशीनों के साथ ट्रीटमेंट किया जाता है।
इसके अलावा गंजेपन का इलाज पीआरपी थेरेपी द्वारा किया जाता है और हेयर ट्रांसप्लांट की भी फैसिलिटी है। डॉक्टर रक्षा मित्तल, गायनाकोलॉजिस्ट, जो कि पिछले लंबे समय से औरतों की हर तरह की बीमारी का इलाज कर रही हैं। Normal and caesarean delivery.
क्योंकि बच्चे और माँ की सुरक्षा का दायित्व हमारा है।
Mittal Eye Care Centre, Mittal Skin Care and Laser Centre, Pirkhana Road, Khanna. Phone 97805 20723, 01628 230 123 and 94786 12723।
Welcome to Roopsi Beauty Saloon and Training Center. With latest technology, new trends and new styles. Specialist in bridal makeup with professional and certified beauty consultant. Best waterproof makeup, HD makeup, 3D makeup, air gun makeup, all types of skin treatments, all types of skin therapies, all types of facials, latest haircuts and hairstyle, rebonding, smoothing, silk treatment, keratin treatments, hair color and hair highlighting, क्योंकि हम देते हैं आपकी पर्सनैलिटी को एक नया look. Roopsi Beauty Saloon and Training Institute, shop number 41, Guru Amardas Market, Khanna. Mobile 9876165695.